ਦਾ ਮੁੱਲ ਲੈਣ ਲਈ ਇਕੱਠੇ ਹੋਏ ਹੋ। ਜਦੋਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਬੈਠ ਗਈ ਕਿ ਜਿਹੜੀ ਕਿਰਤ ਹੈ ਹਾਕਮਾਂ ਤੋਂ ਕਿਹੜੇ ਤਰੀਕੇ ਨਾਲ ਲਈ ਜਾਂਦੀ ਹੈ, ਕਿਵੇਂ ਲੜਿਆ ਜਾਂਦਾ ਹੈ, ਤਾਂ ਉਦੋਂ ਕਿਸੇ ਸਰਕਾਰ ਦੀ ਪਹੁੰਚ ਨਹੀਂ, ਕਿਸੇ ਮੰਤਰੀ ਦੀ ਪਹੁੰਚ ਨਹੀਂ ਕਿ ਜਿਹੜੀ ਤੁਹਾਡੀ ਕਿਰਤ ਮਾਰੀ ਜਾਵੇ। ਪਰ ਨਾਲ ਨਾਲ ਵਾਰ-ਵਾਰ ਇੱਥੋਂ ਯੂਨੀਅਨਾਂ ਦਾ ਨਾਂ ਆਇਆ, ਤੁਹਾਡੇ ਟੈਕਨੀਕਲ ਪੁਆਇੰਟ ਹੈ ਜਿਹੜੇ, ਉਹ ਤਾਂ ਨਹੀਂ ਸਾਡੇ ਯਾਦ, ਪਰ ਜਿਹੜਾ ਕਾਰਪੋਰੇਟ ਹੈ ਉਹਦਾ ਹੱਲਾ ਹੈ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ। ਸਾਡੇ ਪੰਜਾਬ ਦੇ ਵਿੱਚ ਵੱਡਾ ਹਿੱਸਾ ਲੋਕਾਂ ਨੇ ਕਹਿਤਾ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਮਾਸਟਰ ਪੜ੍ਹਾਉਂਦੇ ਨਹੀਂ, ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਹੁੰਦਾ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਵਧੀਆ। ਜਿਹੜਾ ਇਹੋ ਜਿਹਾ ਵਰਤਾਂਤ ਸਿਰਜਿਆ ਸਟੇਟ ਦੀਆਂ ਏਜੰਸੀਆਂ ਦੇ ਵੱਲੋਂ ਪੂਰੀ ਵਿਉਂਤਬੰਦੀ ਦੇ ਨਾਲ, ਉਹਦਾ ਅਸੀਂ ਟਾਕਰਾ ਕਰਨਾ ਹੈ, ਕਿਉਂਕਿ ਤੁਹਾਡੇ ਤੇ, ਤੁਸੀਂ ਇੱਕ ਪੜ੍ਹਿਆ ਲਿਖਿਆ ਵਰਗ ਹੋ, ਤੁਹਾਡੇ ਤੇ ਸਮਾਜ ਦੀ ਵੱਡੀ ਜ਼ਿੰਮੇਵਾਰੀ ਹੈ। ਤੁਸੀਂ ਸਮਾਜ ਦੇ ਸਿਰਜਕ ਹੋ, ਤਾਂ ਕਰਕੇ ਤੁਹਾਡੇ ਤੇ ਸਮਾਜ ਦੀ ਜ਼ਿੰਮੇਵਾਰੀ ਹੈ। ਤੇ ਜਿਹੜੇ ਸਮਾਜ ਦੀ ਜਿਹਦੇ ਤੇ ਜ਼ਿੰਮੇਵਾਰੀ ਹੈ, ਉਹਦੇ ਨਾਲ ਸਰਕਾਰ, ਇੱਥੋਂ ਦੇ ਹਾਕਮ ਜਦੋਂ ਬੇਇਨਸਾਫੀ ਕਰਦੇ ਆ, ਤਾਂ ਫਿਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਸ ਹਿੱਸੇ ਦਾ ਸਾਥ ਦੇ ਕੇ, ਜਿਨ੍ਹਾਂ ਨੇ ਸਮਾਜ ਦੀ ਸਿਰਜਣਾ ਕਰਨੀ ਹੈ, ਸਾਡੇ ਮੁੰਡੇ ਕੁੜੀਆਂ ਨੂੰ ਸਹੀ ਰਾਹ ਦਿਖਾਉਣਾ ਹੈ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਕਿਉਂਕਿ ਸਟੇਟ ਨੇ ਕੀ ਕਰਤਾ, ਸਾਡੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਸਮੈਕ ਦੀਆਂ, ਚਿੱਟੇ ਦੀਆਂ ਪੁੜੀਆਂ ਫੜਾਤੀਆਂ, ਜਿਹਦੇ ਵਿੱਚ ਹੁਣ ਰੋਜ਼ ਅਸੀਂ ਵੀਡੀਓ ਦੇਖਦੇ ਹਾਂ, ਜਿਹੜੀਆਂ ਸਾਡੀਆਂ ਬੇਟੀਆਂ, ਉਹ ਵੀ ਨਸ਼ਾ ਕਰਿਆ ਹੁੰਦਾ ਹੈ। ਉਹ ਚਾਹੁੰਦੇ ਆ ਵੀ ਆਹ ਹਿੱਸਾ ਜਿਹੜਾ ਨੌਜਵਾਨੀ ਹੈ, ਜਿਹਨੇ ਸਟੇਟ ਨਾਲ ਟੱਕਰ ਲੈਣੀ ਹੈ, ਉਹ ਨਸ਼ੇ ਦੇ ਨਾਲ ਜਿਉਂਦੀਆਂ ਲਾਸ਼ਾਂ ਬਣ ਜਾਣ ਤੇ ਵੱਡਾ ਹਿੱਸਾ ਬਣ ਗਿਆ। ਜਿਹੜੇ ਪੰਜਾਬੀਆਂ ਨੇ ਕਿਸੇ ਸਮੇਂ ਸਮਾਜ ਦੀ ਔਰਤਾਂ ਦੀ ਰਾਖੀ ਲਈ ਜਾਨਾਂ ਵਾਰੀਆਂ ਸੀ, ਹੁਣ ਉਹ ਦਾਅ ਟਿਕਾਉਂਦੇ ਆ ਵੀ ਇਸ ਔਰਤ ਦੇ ਕਦੋਂ ਕੰਨ ਪੱਟ ਕੇ ਭੱਜ ਜਾਈਏ, ਕਦੋਂ ਇਹਦਾ ਪਰਸ ਖੋਹ ਕੇ ਭੱਜ ਜਾਈਏ। ਉਹ ਸਟੇਟ ਨਾਲ ਸਾਡੀ ਟੱਕਰ ਆ ਜਿਹਨੇ ਇਹ ਵਰਤਾਂਤ ਸਿਰਜਿਆ ਹੈਗਾ। ਸੋ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਜਿਹਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰ ਰਹੇ ਹਨ, ਸਾਨੂੰ ਸਿਰਫ ਇੰਨਾ ਸੁਨੇਹਾ ਲੱਗਿਆ ਸੀ ਵੀ 20 ਕੁ ਬੰਦਿਆਂ ਨੇ ਦਿੜਬੇ ਦੀ ਦਾਣਾ ਮੰਡੀ 'ਚ ਜਾਣਾ ਹੈ। ਅਸੀਂ ਉਸੇ ਤਹਿਤ ਦੇ ਵਿੱਚ ਜਥੇਬੰਦੀ ਦਾ ਜਿਹੜਾ ਹੁਕਮ ਹੈ ਉਹ ਵਜਾ ਕੇ ਇੱਥੇ ਆ ਗਏ। ਜਿੱਦੇ ਜਥੇਬੰਦੀ ਨੇ ਕਹਿਤਾ ਵੀ ਆਹ ਮੰਡੀ ਭਰਨੀ ਆ, ਉੱਦੇ ਮੰਡੀ ਭਰ ਦਿਆਂਗੇ, ਤੁਹਾਡੇ ਨਾਲ ਖੜ੍ਹੇ ਆ। ਪਰ ਜਿਹੜੀ ਤੁਹਾਡੀ ਲੜਾਈ ਹੈ ਉਹ ਜਾਬਤੇ ਦੇ ਨਾਲ ਜਿੱਤੀ ਜਾਣੀ ਹੈ। ਜਾਬਤਾ ਹੁੰਦਾ ਜਿਵੇਂ ਉਹ ਹਿੱਸੇ ਨੂੰ ਵਾਰੀ-ਵਾਰੀ ਇੱਥੋਂ ਬੁਲਾਰੇ ਕਹੀ ਗਏ, ਉਹ ਬੈਠੇ ਨਹੀਂ ਹੈਗੇ ਉਹ। ਇਸ ਕਰਕੇ ਮੇਰੀ ਬੇਨਤੀ ਹੈ ਕਿ ਉਹ ਜਿਹੜੇ ਹਿੱਸਾ, ਜਿਹੜੇ ਆਗੂ ਨੇ, ਜਿਹੜੀ ਯੂਨੀਅਨ ਦੇ ਵਿੱਚ ਉਹ ਹਿੱਸਾ ਕੰਮ ਕਰਦਾ ਹੈ, ਉਹਨਾਂ ਦੀਆਂ ਮੀਟਿੰਗਾਂ ਮੂਟਿੰਗਾਂ ਕਰਾ ਕੇ ਉਹਨਾਂ ਨੂੰ ਇਸ ਜਾਬਤੇ ਤਹਿਤ ਇਸ ਮੀਟਿੰਗਾਂ ਦੇ ਵਿੱਚ, ਇਕੱਠਾਂ ਦੇ ਵਿੱਚ ਬੈਠਣ ਦੀ ਜਿਹੜੀ ਉਹਨਾਂ ਦੇ ਦਿਮਾਗ ਦੇ ਵਿੱਚ ਹੈ, ਸਮਝ ਬਣਾਓ। ਤੇ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।